ਇਸ ਬੱਚੇ ਨੇ ਸਾਡੇ ਇਲਾਕੇ ਦਾ ਨਾਮ ਆ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਤੱਕ ਜਿਹੜਾ ਵਾ ਉਹ ਰੋਸ਼ਨ ਕੀਤਾ ਹੈ। ਬੱਚੀ ਦਾ ਨਾਮ ਹੈ ਖੁਸ਼ਦੀਪ ਕੌਰ ਔਰ ਮੱਲਾਂ ਵਾਲਾ ਖਾਸ ਤੋਂ ਇਹ ਬੱਚੀ ਆ ਜਿਹੜੀ ਉਹ ਬਿਲੋਂਗ ਕਰਦੀ ਹੈ। ਤਾਂ ਬੇਸਬਾਲ ਦੇ ਵਾਸਤੇ ਜਿੱਦਾਂ ਤੁਸੀਂ ਦੱਸ ਚੁੱਕੇ ਹੋ ਕਿ ਗੋਲਡ ਵੀ ਇਹਨੇ ਹਾਸਲ ਕੀਤੇ ਆ, ਤਾਂ ਹੁਣ ਇਸ ਬੱਚੀ ਦੀ ਜਿਹੜੀ ਸਿਲੈਕਸ਼ਨ ਆ ਉਹ ਜਿਹੜੀ ਏਸ਼ੀਆ ਕੱਪ ਵਾਸਤੇ ਹੋ ਰਹੀ ਆ ਤੇ ਏਸ਼ੀਆ ਕੱਪ ਚਾਈਨਾ ਦੇ ਵਿੱਚ ਖੇਡਿਆ ਜਾ ਰਿਹਾ ਆ। ਤਾਂ ਆਪਣੇ ਇਸ ਇਲਾਕੇ ਤੋਂ ਇਹ ਬੱਚੀ ਆ ਜਿਹੜੀ ਉੱਠ ਕੇ ਇਹਨਾਂ ਹਾਲਾਤਾਂ ਦੇ ਵਿੱਚੋਂ ਪੜ੍ਹ ਕੇ ਔਰ ਗੇਮ ਖੇਡ ਕੇ ਇਹ ਬੱਚੀ ਅੰਤਰਰਾਸ਼ਟਰੀ ਪੱਧਰ ਤੱਕ ਪ੍ਰਦਰਸ਼ਨ ਕਰ ਰਹੀ ਆ। ਇਸ ਕਰਕੇ ਇਸ ਇਲਾਕੇ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਉਹਨਾਂ ਸਾਰਿਆਂ ਨੇ ਐਫਰਟ ਕੀਤਾ ਹੈ ਇਸ ਬੱਚੀ ਦਾ ਜਿਹੜਾ ਵਾ ਉਹ ਸਨਮਾਨਿਤ ਕਰਨ ਵਾਸਤੇ। ਇਸ ਬੱਚੀ ਨੂੰ ਅੱਜ ਇੱਥੇ ਬੁਲਾਇਆ ਆ ਔਰ ਬੱਚੀ ਨੂੰ ਸਨਮਾਨਿਤ ਕੀਤਾ ਹੈ।
ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਤਾਂ ਅੱਜ ਅਸੀਂ ਪਹੁੰਚੇ ਹੋਏ ਹਾਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹਵਾਲਾ 'ਚ। ਤਾਂ ਇੱਥੇ ਇੱਕ ਬੱਚੇ ਨੂੰ, ਬੱਚੇ ਦਾ ਨਾਂ ਖੁਸ਼ਦੀਪ ਕੌਰ, ਮੱਲਾਂ ਵਾਲਾ ਖਾਸ, ਜ਼ਿਲ੍ਹਾ ਫ਼ਿਰੋਜ਼ਪੁਰ ਤੋਂ, ਉਸ ਬੱਚੇ ਨੂੰ ਸਨਮਾਨਿਤ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਇਸ ਬੱਚੇ ਨੇ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ। ਇਸ ਬੱਚੇ ਨੇ ਬੇਸਬਾਲ ਦੇ ਵਿੱਚ ਜਿਹੜਾ ਏਸ਼ੀਆ ਕੱਪ ਖੇਡਣ ਜਾਣਾ ਔਰ ਗੋਲਡ ਮੈਡਲਿਸਟ ਨੇ, ਦੋ ਵਾਰੀ ਗੋਲਡ ਜਿਹੜਾ ਇਹਨਾਂ ਜਿੱਤਿਆ ਹੋਇਆ। ਤਾਂ ਆਪਾਂ ਇੱਥੇ ਗੱਲਬਾਤ ਕਰਾਂਗੇ, ਪਹਿਲਾਂ ਸਾਰਿਆਂ ਨੂੰ ਇੱਕ ਵਾਰੀ ਫਤਿਹ ਬੁਲਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਵਿੰਦਰ ਸਿੰਘ ਜੀ, ਇਸ ਬੱਚੇ ਦੀ ਉਪਲਬਧੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਬੱਚੇ ਨੇ ਸਾਡੇ ਇਲਾਕੇ ਦਾ ਨਾਮ ਆ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਤੱਕ ਜਿਹੜਾ ਵਾ ਉਹ ਰੋਸ਼ਨ ਕੀਤਾ ਹੈ। ਬੱਚੀ ਦਾ ਨਾਮ ਹੈ ਖੁਸ਼ਦੀਪ ਕੌਰ ਔਰ ਮੱਲਾਂ ਵਾਲਾ ਖਾਸ ਤੋਂ ਇਹ ਬੱਚੀ ਆ ਜਿਹੜੀ ਉਹ ਬਿਲੋਂਗ ਕਰਦੀ ਹੈ। ਤਾਂ ਬੇਸਬਾਲ ਦੇ ਵਾਸਤੇ ਜਿੱਦਾਂ ਤੁਸੀਂ ਦੱਸ ਚੁੱਕੇ ਹੋ ਕਿ ਗੋਲਡ ਵੀ ਇਹਨੇ ਹਾਸਲ ਕੀਤੇ ਆ, ਤਾਂ ਹੁਣ ਇਸ ਬੱਚੀ ਦੀ ਜਿਹੜੀ ਸਿਲੈਕਸ਼ਨ ਆ ਉਹ ਜਿਹੜੀ ਏਸ਼ੀਆ ਕੱਪ ਵਾਸਤੇ ਹੋ ਰਹੀ ਆ ਤੇ ਏਸ਼ੀਆ ਕੱਪ ਚਾਈਨਾ ਦੇ ਵਿੱਚ ਖੇਡਿਆ ਜਾ ਰਿਹਾ ਆ। ਤਾਂ ਆਪਣੇ ਇਸ ਇਲਾਕੇ ਤੋਂ ਇਹ ਬੱਚੀ ਆ ਜਿਹੜੀ ਉੱਠ ਕੇ ਇਹਨਾਂ ਹਾਲਾਤਾਂ ਦੇ ਵਿੱਚੋਂ ਪੜ੍ਹ ਕੇ ਔਰ ਗੇਮ ਖੇਡ ਕੇ ਇਹ ਬੱਚੀ ਅੰਤਰਰਾਸ਼ਟਰੀ ਪੱਧਰ ਤੱਕ ਪ੍ਰਦਰਸ਼ਨ ਕਰ ਰਹੀ ਆ। ਇਸ ਕਰਕੇ ਇਸ ਇਲਾਕੇ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਉਹਨਾਂ ਸਾਰਿਆਂ ਨੇ ਐਫਰਟ ਕੀਤਾ ਹੈ ਇਸ ਬੱਚੀ ਦਾ ਜਿਹੜਾ ਵਾ ਉਹ ਸਨਮਾਨਿਤ ਕਰਨ ਵਾਸਤੇ। ਇਸ ਬੱਚੀ ਨੂੰ ਅੱਜ ਇੱਥੇ ਬੁਲਾਇਆ ਆ ਔਰ ਬੱਚੀ ਨੂੰ ਸਨਮਾਨਿਤ ਕੀਤਾ ਹੈ, ਕਿਉਂਕਿ ਇਹਨਾਂ ਬੱਚਿਆਂ ਤੋਂ ਹੀ ਸਾਡੀ ਆਉਣ ਵਾਲੀ ਬਾਕੀ ਜਿਹੜੀ ਜਨਰੇਸ਼ਨ ਆ ਉਹਨੂੰ ਸੇਧ ਮਿਲੂਗੀ ਕਿ ਕਿਸ ਤਰੀਕੇ ਨਾਲ, ਕਿਉਂਕਿ ਜੇਕਰ ਆਪਾਂ ਥੋੜਾ ਜਿਹਾ ਪਿਛਲੇ ਹਾਲਾਤਾਂ ਨੂੰ ਵੇਖੀਏ, ਬੱਚੇ ਆ ਜਿਹੜੇ ਉਹ ਆਪਦੀ ਸਹੀ ਡਾਇਰੈਕਸ਼ਨ ਤੋਂ ਜਿਹੜੇ ਉਹ ਭਟਕਦੇ ਜਾ ਰਹੇ ਨੇ। ਤਾਂ ਜਦੋਂ ਇਹੋ ਜਿਹੇ ਬੱਚੇ ਸਾਡੇ ਰੋਲ ਮਾਡਲ ਬਣਨਗੇ, ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹ ਇਹਨਾਂ ਤੋਂ ਸਿੱਖਿਆ ਲੈ ਕੇ ਅੱਗੇ ਆਪਦਾ ਜਿਹੜਾ ਭਵਿੱਖ ਆ ਉਹਨੂੰ ਉਜਲਾ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਸਰਦਾਰ ਸੁਖਵਿੰਦਰ ਸਿੰਘ ਜੀ ਨੇ ਦੱਸ ਹੀ ਦਿੱਤਾ ਕਿ ਇਹ ਬੱਚੀ ਖੁਸ਼ਦੀਪ ਕੌਰ, ਜਿਨ੍ਹਾਂ ਦੀ ਏਸ਼ੀਆ ਕੱਪ ਦੇ ਲਈ ਸਿਲੈਕਸ਼ਨ ਹੋਈ ਹੈ। ਮੈਂ ਇਸ ਬੱਚੀ ਨੂੰ ਔਰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ, ਸਮੁੱਚੇ ਇਲਾਕੇ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਬੱਚੇ ਜੇ ਖੇਡਾਂ ਵੱਲ ਪ੍ਰੇਰਿਤ ਹੋਣਗੇ ਤਾਂ ਸਮਾਜ ਦੇ ਵਿੱਚ ਜੋ ਕੁਰੀਤੀਆਂ ਨੇ ਉਹਨਾਂ ਤੋਂ ਦੂਰ ਹੋਣਗੇ। ਸੋ ਅਸੀਂ ਅੱਜ ਸਮੁੱਚੇ ਇਲਾਕੇ ਵੱਲੋਂ ਇਸ ਬੱਚੀ ਨੂੰ ਸਨਮਾਨਿਤ ਵੀ ਕਰ ਰਹੇ ਹਾਂ। ਇਹਨਾਂ ਦੇ ਪਾਪਾ ਸਰਦਾਰ ਦਰਸ਼ਨ ਸਿੰਘ ਜੀ ਬੱਸ ਦੇ ਡਰਾਈਵਰ ਨੇ, ਸਕੂਲ ਵੈਨ ਚਲਾ ਰਹੇ ਆ ਦਿੱਲੀ ਪਬਲਿਕ ਸਕੂਲ ਦੀ। ਸੋ ਉਹਨਾਂ ਨੂੰ ਮੇਰੇ ਵੱਲੋਂ ਵਧਾਈਆਂ ਤੇ ਅਸੀਂ ਇਸ ਬੱਚੇ ਦੀ ਕੋਈ ਸਹਾਇਤਾ ਵੀ ਕਰਾਂਗੇ ਸਮੁੱਚੇ ਇਲਾਕੇ ਵੱਲੋਂ, ਕਿਉਂਕਿ ਇਹਨਾਂ ਨੇ ਏਸ਼ੀਆ ਕੱਪ ਖੇਡਣ ਜਾਣਾ ਹੈ ਤਾਂ ਇਹਨਾਂ ਦਾ ਜਿਹੜਾ ਖਰਚਾ 1.5-2 ਲੱਖ ਰੁਪਏ ਲੱਗਣਾ। ਤੇ ਮੈਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੱਚੇ ਜਿਹੜੇ ਛੋਟੇ ਘਰਾਂ ਦੇ ਵਿੱਚੋਂ ਉੱਠ ਕੇ ਸਾਡੇ ਲਈ ਰੋਲ ਮਾਡਲ ਬਣਦੇ ਆ, ਤਾਂ ਇਹਨਾਂ ਦੀ ਆਪਾਂ ਨੂੰ ਮਦਦ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ। ਮੈਂ ਇੱਕ ਵਾਰੀ ਸਮੁੱਚੇ ਇਲਾਕੇ ਨੂੰ ਫਿਰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ, ਬਾਬਾ ਮਲੂਕ ਸਿੰਘ ਜੀ, ਤਾਂ ਹੋਰ ਵੀ ਬਹੁਤ ਸਾਰੇ ਸਿੰਘ ਜਿਹੜੇ ਮੌਜੂਦ ਹੈਗੇ, ਆਪਾਂ ਗੱਲਬਾਤ ਕਰ ਲੈਣ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਫਤਿਹ।
ਤਾਂ ਇਸ ਬੱਚੇ ਦੀ ਉਪਲਬਧੀ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਇਸ ਬੱਚੀ ਖੁਸ਼ਦੀਪ ਕੌਰ ਨੂੰ ਆਪਣੇ ਜਥੇ ਵੱਲੋਂ, ਇਲਾਕੇ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ। ਇਹ ਉਹ ਬੱਚੀ ਹੈ ਸਾਡੇ ਇਲਾਕੇ ਵਿੱਚ ਮੱਲਾਂ ਵਾਲੇ ਤੋਂ, ਜਿਸ ਬੱਚੀ ਨੇ ਜਿੱਥੇ ਆਪਣੇ ਇਲਾਕੇ ਦਾ ਮਾਣ ਵਧਾਇਆ ਹੈ, ਆਪਣੇ ਜ਼ਿਲ੍ਹੇ ਦਾ ਵਧਾਇਆ, ਆਪਣੇ ਪੰਜਾਬ ਦਾ ਵਧਾਇਆ, ਉੱਥੇ ਸਿੱਖ ਕੌਮ ਦਾ ਵੀ ਵਧਾਇਆ। ਸਾਡੀ ਗੁਰਸਿੱਖ ਬੱਚੀ ਜਿਹੜੀ ਹੈ, ਇਹ ਬੜੀ ਵੱਡੀ ਜਿਹੜੀ ਆ ਖੇਡਾਂ ਦੀ ਪ੍ਰਾਪਤੀ ਕਰ ਰਹੀ ਹੈ ਔਰ ਬੇਸਬਾਲ ਦੇ ਵਿੱਚ ਇਹ ਏਸ਼ੀਆ ਕੱਪ ਵਿੱਚ ਜਾ ਰਹੀ ਹੈ। ਤੇ ਇਸ ਵਾਸਤੇ ਅਸੀਂ ਇਲਾਕੇ ਵੱਲੋਂ, ਜਥੇਬੰਦੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਰਦਾਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਇਸ ਬੱਚੇ ਨੂੰ ਹੋਰ ਤਰੱਕੀਆਂ ਬਖਸ਼ਣ ਔਰ ਆਪਣੇ ਇਲਾਕੇ ਦਾ ਮਾਣ ਵਧਾਉਣ। ਇਸ ਵਾਸਤੇ ਲੱਖ ਲੱਖ ਵਧਾਈਆਂ ਦਿੰਦੇ ਬੱਚੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਮਲੂਕ ਸਿੰਘ ਜੀ, ਇਸ ਬੱਚੇ ਦੀ ਉਪਲਬਧੀ ਬਾਰੇ ਔਰ ਬੱਚੇ ਨੂੰ ਜ਼ਰੂਰ ਆਸ਼ੀਰਵਾਦ ਦਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨੂੰ ਬਹੁਤ ਹੀ ਖੁਸ਼ੀ ਤੇ ਸਕੂਨ ਮਿਲਿਆ ਜਦੋਂ ਕਿ ਸਾਡੇ ਇੱਕ ਬੈਕਵਰਡ ਏਰੀਆ ਦੇ ਵਿੱਚੋਂ ਇਹ ਬੱਚੀ ਜਿਹੜੀ ਹੈ ਖੁਸ਼ਦੀਪ ਕੌਰ ਖੇਡਾਂ ਦੇ ਵਿੱਚ ਏਸ਼ੀਆ ਕੱਪ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ ਚੀਨ ਵਿੱਚ ਜਾ ਰਹੀ ਹੈ ਔਰ ਬਹੁਤ ਹੀ ਵਧਾਈਆਂ। ਮਹਾਰਾਜ ਕਿਰਪਾ ਕਰਨ ਕਿ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ੇ ਔਰ ਇਹ ਆਪਣੇ ਇਲਾਕੇ ਦਾ, ਪੰਜਾਬ ਦਾ ਇਸੇ ਤਰ੍ਹਾਂ ਨਾਮ ਜਿਹੜਾ ਹੈ ਉਹ ਰੋਸ਼ਨ ਹੋਵੇ। ਇਸ ਵਾਸਤੇ ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਹੈ ਕਿ ਮਹਾਰਾਜ ਕਿਰਪਾ ਕਰਨ, ਇਸ ਬੱਚੀ ਨੂੰ ਤਰੱਕੀ ਬਖਸ਼ਣ ਔਰ ਨਾਲ ਸਿੱਖੀ ਜੀਵਨ ਜਿਹੜਾ ਉਹ ਬਖਸ਼ਿਸ਼ ਰੱਖਣ। ਤੇ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੁਬਾਰਕਾਂ ਜੀ ਇਸ ਉਪਲਬਧੀ।
ਸਰ।
ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਕੌਰ ਹੈ।
ਇਹ ਪਹਿਲੀ ਵਾਰ ਸਿਲੈਕਸ਼ਨ ਹੋਈ ਜੀ ਆਪਣਾ?
ਹਾਂਜੀ ਸਰ, ਮੈਂ ਪਹਿਲੀ ਵਾਰੀ ਏਸ਼ੀਆ ਕੱਪ ਖੇਡਣ ਜਾ ਰਹੀ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ?
ਮੈਂ ਬਹੁਤ ਖੁਸ਼ ਹਾਂ ਜੀ। ਮੇਰੇ ਘਰ ਵਾਲੇ, ਸਾਰੇ ਪਰਿਵਾਰ ਵੀ ਬਹੁਤ ਖੁਸ਼ ਨੇ ਤੇ ਸਾਰੇ ਖੁਸ਼ੀ ਦਾ ਮਾਹੌਲ ਹੈ ਸਾਰੇ ਪਾਸੇ। ਓਕੇ। ਤੇ ਮੈਂ ਪਹਿਲੀ ਵਾਰੀ ਖੇਡਣ ਜਾਣਾ ਹੈ ਤੇ ਵਾਹਿਗੁਰੂ ਕਿਰਪਾ ਕਰਨ, ਜਿੱਤ ਕੇ ਆਪ ਵਾਪਿਸ ਆਈਏ।
ਠੀਕ ਹੈ, ਅੱਗੇ ਕਿਹੜੀਆਂ ਕਿਹੜੀਆਂ ਉਪਲਬਧੀਆਂ ਤੁਹਾਡੀਆਂ ਬੇਟਾ?
ਸਰ, ਅੱਗੇ ਪਿਛਲੇ 2 ਸਾਲ ਤੋਂ ਮੈਂ ਸੀਨੀਅਰ ਨੈਸ਼ਨਲ ਗੋਲਡ ਮੈਡਲਿਸਟ ਹਾਂ ਬੇਸਬਾਲ ਦੇ ਵਿੱਚ। ਤੇ ਸਰ, ਮੈਂ ਪਿਛਲੇ 10 ਸਾਲਾਂ ਤੋਂ ਇਹ ਗੇਮ ਖੇਡਦੀ ਪਈ ਹਾਂ। 2016 ਦੇ ਵਿੱਚ ਮੈਂ ਸ਼ੁਰੂਆਤ ਕੀਤੀ ਸੀ ਤੇ 10 ਸਾਲ ਬਾਅਦ ਸਰ ਮੈਨੂੰ ਮੇਰੀ ਮਿਹਨਤ ਦਾ ਫਲ ਮਿਲਣ ਲੱਗਾ। ਹੁਣ ਮੈਂ ਇੰਟਰਨੈਸ਼ਨਲ ਪੱਧਰ ਤੇ, ਸਰ, ਹਰ ਐਥਲੀਟ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਦਾ ਤਿਰੰਗਾ ਉੱਪਰ ਤੱਕ ਲੈ ਕੇ ਜਾਵੇ। ਤੇ ਸਰ, ਮੇਰਾ ਸੁਪਨਾ ਸੀਗਾ ਕਿ ਮੈਂ ਵੀ ਇੰਡੀਆ ਖੇਡਣ ਜਾਵਾਂ ਤੇ ਉਹ ਸੁਪਨਾ ਮੇਰਾ ਸਰ ਥੋੜ੍ਹੇ ਦਿਨਾਂ ਵਿੱਚ ਪੂਰਾ ਹੋਣ ਜਾ ਰਿਹਾ ਤੇ ਮੈਂ ਬਹੁਤ ਖੁਸ਼ ਹਾਂ ਸਰ।
ਠੀਕ ਹੈ, ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬੇਟਾ?
ਹੋਰ ਬੱਚਿਆਂ ਨੂੰ ਸਰ ਮੈਂ ਇਹੋ ਸੁਨੇਹਾ ਦੇਣਾ ਚਾਹੂੰਗੀ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੁੜਨ। ਜਿੰਨੀ ਪੜ੍ਹਾਈ ਜ਼ਰੂਰੀ ਹੈ, ਉਨੀਆਂ ਖੇਡਾਂ ਵੀ ਜ਼ਰੂਰੀ ਨੇ। ਖੇਡ ਵੀ ਸਾਨੂੰ ਇੱਕ ਪੱਧਰ ਤਾਂਹ ਲੈ ਕੇ ਜਾਂਦੀ ਹੈ, ਲਾਈਫ ਸਿਖਾਉਂਦੀ ਹੈ, ਟੀਮ ਸਪੋਰਟਸਮੈਨਸ਼ਿਪ ਸਿਖਾਉਂਦੀ ਹੈ, ਬਹੁਤ ਕੁਛ ਆਪਣੇ ਬਹੁਤ ਸਾਰੀਆਂ ਚੀਜ਼ਾਂ ਜੋ ਖੇਡਾਂ ਨਾਲ ਸਾਨੂੰ ਪਤਾ ਲੱਗਦੀਆਂ ਵਾ ਕਿ ਟੀਮ ਦੇ ਵਿੱਚ ਕਿੱਦਾਂ ਖੇਡੀਦਾ ਹੈ, ਯੂਨਿਟੀ ਕਿਵੇਂ ਬਣਾਈ ਦੀ ਹੈ। ਤੇ ਗਲਤੀਆਂ ਤੋਂ ਹੀ ਸਰ ਸਿੱਖਣ ਨੂੰ ਮਿਲਦਾ, ਹਾਰ ਹਾਰ ਕੇ ਜਿੱਤ ਹੁੰਦੀ ਹੈ ਤੇ ਖੇਡ ਸਾਨੂੰ ਬੰਦੇ ਨੂੰ ਪੂਰਾ ਪੱਕਾ ਬਣਾ ਦਿੰਦੀ ਆ ਵੀ ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਮਾੜਾ ਸਮਾਂ ਆਵੇ ਤੇ ਉਹਦੇ ਨਾਲ ਕਿਵੇਂ ਹੈਂਡਲ ਕਰਨਾ ਜੀ।
ਠੀਕ ਹੈ, ਠੀਕ। ਤੇ ਬੇਟਾ, ਤੁਹਾਡਾ ਪਰਿਵਾਰ ਕੀ ਕਰਦਾ? ਤੁਹਾਡੇ ਪਰਿਵਾਰ 'ਚ ਕੌਣ ਕੌਣ?
ਸਰ, ਮੇਰੇ ਫਾਦਰ ਸਾਹਿਬ ਗੱਡੀ ਵੈਨ ਚਲਾਉਂਦੇ ਨੇ ਦਿੱਲੀ ਪਬਲਿਕ ਸਕੂਲ ਦੀ, ਤੇ ਮੇਰੇ ਮਦਰ ਹਾਊਸ ਵਾਈਫ ਹੀ ਨੇ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਪੈਲੀ ਜ਼ਮੀਨ ਵਗੈਰਾ ਹੈਗੀ ਕਿ ਨਹੀਂ ਹੈਗੀ?
ਹਾਂਜੀ ਸਰ, ਮੇਰੇ ਪਾਪਾ ਖੇਤੀ ਵੀ ਕਰਦੇ ਨੇ, ਸਾਡੇ ਕੋਲ 1.5 ਕੁ ਕਿੱਲਾ ਪੈਲੀ ਹੈਗੀ ਹੈ।
ਠੀਕ ਹੈ ਜੀ। ਕਿੰਨਾ ਕੁ ਹੁਣ ਖਰਚਾ ਆਉਣਾ ਤੁਹਾਡਾ ਜਿਹੜਾ ਤੁਸੀਂ ਸਿਲੈਕਸ਼ਨ ਹੋਈ ਹੈ?
ਸਰ, ਇਹ ਮੇਰਾ 1.5 ਕੁ ਲੱਖ ਦੇ ਲਾਗੇ ਬੰਨੇ ਖਰਚਾ ਆਉਣਾ ਵਾ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਹੋਰ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਵੀ ਜ਼ਰੂਰ ਮਦਦ ਕੀਤੀ ਜਾਵੇ ਜੇਕਰ ਜਿਹੜੇ ਸੁਣਨ ਵਾਲੇ ਜਿਹੜੇ ਤੁਸੀਂ ਜਿਹੜਾ ਭਾਰਤ ਦਾ ਨਾਂ ਚਮਕਾਉਣਾ ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਮਦਦ ਕੀਤੀ ਜਾਵੇ।
ਹਾਂਜੀ, ਹਾਂਜੀ ਸਰ। ਹਾਂਜੀ ਸਰ, ਜ਼ਰੂਰ, ਮੇਰੀ ਜਿੰਨੀ ਵੀ ਮਦਦ ਹੋ ਸਕਦੀ ਹੈ, ਮੇਰੀ ਮਦਦ ਕੀਤੀ ਜਾਵੇ।
ਠੀਕ ਹੈ, ਠੀਕ ਹੈ।
ਹਾਂਜੀ ਸਰ।
ਤਾਂ ਇਹ ਸੀ ਬੱਚਾ ਖੁਸ਼ਦੀਪ ਕੌਰ, ਬੱਚਾ ਖੁਸ਼ਦੀਪ ਕੌਰ, ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਅਸੀਂ ਇਸ ਵੀਡੀਓ ਦੇ ਜ਼ਰੀਏ ਉਹਨਾਂ ਧੀਆਂ ਨੂੰ, ਉਹਨਾਂ ਭੈਣਾਂ ਨੂੰ ਵੀ ਜ਼ਰੂਰ ਕਹਾਂਗੇ ਕਿ ਅਸੀਂ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਆਈਏ ਤਾਂ ਕਿ ਅਸੀਂ ਜਿਹੜਾ ਭਾਰਤ ਦਾ, ਆਪਦੇ ਪੰਜਾਬ ਦਾ, ਤਾਂ ਆਪਣੇ ਸਮੁੱਚੇ ਇਲਾਕੇ ਦਾ ਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕੀਏ। ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।